ਮੈਂ ਸ਼ੇਰੇ ਪੰਜਾਬ ਸਿੰਘ ਕਾਲੋਂ ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਬਟਾਲੇ ਦੇ ਸ਼ਹਿਰ ਵਾਸੀਆਂ ਨੂੰ, ਮੈਂ ਤੁਹਾਨੂੰ ਬਟਾਲੇ ਦੇ ਐਮਐਲਏ ਸ਼ੈਰੀ ਕਲਸੀ, ਜੋ ਮੇਰਾ ਵੀਹ ਸਾਲ ਪੁਰਾਣਾ ਯਾਰ ਸੀ, ਅੱਜ ਦੀ ਕਰਤੂਤ ਦੱਸਣ ਲੱਗਾ। ਧਰਮਪੁਰਾ ਕਲੋਨੀ ਦੇ ਵਿੱਚ ਅਠਾਹਠ ਮਰਲੇ ਜਗ੍ਹਾ ਜਿਹੜੀ ਸੀ ਪਿਛਲੇ ਚਾਲੀ ਪੰਜਾਹ ਸਾਲ ਤੋਂ ਤੇ ਆਪਣੇ ਗੁਰਦੁਆਰਾ ਸਾਹਿਬ ਨੂੰ ਧਾਰਮਿਕ ਸਥਾਨ ਵਾਸਤੇ ਅਲਾਟ ਹੋਈ ਸੀ, ਤੇ ਸ਼ੁਰੂ ਤੋਂ ਸਾਡੀ ਕਲੋਨੀ ਦੀ ਇਹ ਮੰਗ ਰਹੀ ਆ ਕਿ ਇਹ ਜਗ੍ਹਾ ਜਿਹੜੀ ਆ ਗੁਰਦੁਆਰਾ ਸਾਹਿਬ ਵਾਸਤੇ ਦਿੱਤੀ ਜਾਵੇ। ਤੇ ਸ਼ੈਰੀ ਕਲਸੀ ਜਿਹਨੇ ਪੰਜਾਹ ਵਾਰੀ ਸਾਡੀ ਕਲੋਨੀ 'ਚ ਆਣ ਕੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਮੈਂ ਇੱਥੇ ਗੁਰਦੁਆਰਾ ਸਾਹਿਬ ਬਣਾਵਾਂਗਾ ਤੇ ਗੁਰਦੁਆਰਾ ਸਾਹਿਬ ਬਣੂਗਾ। ਹੁਣ ਗੁਰਦੁਆਰਾ ਸਾਹਿਬ ਬਣਾਉਣ ਦੀ ਬਜਾਏ ਸ਼ੈਰੀ ਕਲਸੀ ਧੱਕੇ ਨਾਲ ਉਹ ਜਗ੍ਹਾ ਵੇਚ ਕੇ ਪੈਸੇ ਵੱਟ ਕੇ ਆਪਣੀ ਜੇਬ 'ਚ ਪਾਉਣਾ ਚਾਹੁੰਦਾ ਆ ਤੇ ਸਰਕਾਰ ਨੂੰ ਵੀ ਚੂਨਾ ਲਾਉਣਾ ਚਾਹੁੰਦਾ। ਅੱਜ ਸਾਡੀ ਸਾਰੀ ਕਲੋਨੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ ਲੇਡੀਜ਼ ਵੀ ਤੁਸੀਂ ਵੇਖ ਸਕਦੇ ਹੋ, ਤੇ ਕੋਈ ਵੀ ਮਹਿਲਾ ਮਹਿਲਾ ਪੁਲਿਸ ਜਿਹੜੀ ਕਹਿੰਦੇ ਮਹਿਲਾ ਪੁਲਿਸ, ਕੋਈ ਮਹਿਲਾ ਪੁਲਿਸ ਨਾਲ ਨਹੀਂ ਭੇਜੀ। ਸਰਕਾਰ ਦੇ ਕਾਨੂੰਨ ਦੀ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ ਸ਼ੈਰੀ ਕਲਸੀ ਨੇ ਤੇ ਨਰੇਸ਼ ਗੋਇਲ ਨੇ ਤੇ ਸਾਰੇ ਅਫਸਰਾਂ ਨੇ, ਕੋਈ ਕਸਰ ਨਹੀਂ ਛੱਡੀ ਤੇ ਸਾਰਿਆਂ ਨੂੰ ਬਿਠਾ ਕੇ ਲੈ ਚੱਲੇ ਨੇ। ਜਿਹੜਾ ਸ਼ੈਰੀ ਕਲਸੀ ਆਪਣੇ ਅਠਾਰਾਂ ਵੀਹ ਸਾਲ ਦਾ ਯਾਰ ਦਾ ਨਹੀਂ ਬਣਿਆ, ਉਹ ਸ਼ਹਿਰ 'ਚ ਕਿਸੇ ਦਾ ਨਹੀਂ ਬਣ ਸਕਦਾ। ਇਸ ਸੱਪ ਤੋਂ ਬਚ ਕੇ ਰਹੋ। ਇਹਨੂੰ ਕਹਿ ਕਰਾ ਲਾ ਮੇਰੇ ਤੇ ਪਰਚਾ, ਫਾਂਸੀ ਲਵਾ ਦੇ, ਪਰ ਯਾਦ ਰੱਖੀ ਅੱਜ ਤੂੰ ਮੇਰੀ ਮਾਂ ਨੂੰ ਜਿਹੜਾ ਥਾਣੇ ਖੜਿਆ ਨਾ, ਤੈਨੂੰ ਭਾਜਿਆਂ ਨੂੰ ਵਾਹਣ ਮੈਂ ਤੈਨੂੰ ਇੱਕੋ ਜਿਹਾ ਕਰਾਂਗਾ। ਤੇਰੇ ਨਾਲ ਵਾਅਦਾ ਕਰਦਾ, ਪੂਰੇ ਬਟਾਲੇ ਸ਼ਹਿਰ ਨਾਲ ਵਾਅਦਾ ਕਰਦਾ। ਮੇਰੀ ਮਾਂ ਅੱਜ ਪਹਿਲੀ ਵਾਰੀ ਥਾਣੇ ਚੱਲੀ ਹੈ ਤੇਰੀ ਗਲਤੀ ਕਰਕੇ, ਤੇ ਤੈਨੂੰ ਮੈਂ ਧੱਕੀਆਂ ਲਵਾ ਕੇ ਤੇਰੀਆਂ ਮੈਂ ਰੱਖ ਦਾਂਗਾ, ਤੈਨੂੰ ਮੈਂ ਰਾਹ ਪਾ ਕੇ ਰੱਖ ਦਾਂਗਾ। ਪਿਓ ਦਾ ਪੁੱਤ ਨਹੀਂ ਜੇ ਤੇਰੇ ਮੈਂ ਨੱਕ ਥਾਣੀ ਲਕੀਰਾਂ ਨਾ ਕਢਾ ਤੀਆਂ ਤੇ ਯਾਦ ਰੱਖੀ ਮੇਰੀ ਗੱਲ। ਲੈ ਜਾ ਤੇ ਚਾੜ੍ਹ ਦੇ ਮੈਨੂੰ ਫਾਂਸੀ, ਜਿਹੜੇ ਕਾਨੂੰਨ ਦੇ ਦਾਇਰੇ ਚੜ੍ਹਦੀ ਚਾੜ੍ਹ ਦੇ। ਆਪਣੇ ਮਹੱਲੇ ਆਪਣੀ ਕਲੋਨੀ ਵਾਸਤੇ ਮੈਂ ਖੜਾ ਆ। ਮੈਂ ਜਥੇਬੰਦੀ ਤੋਂ ਵੱਖ ਹੋ ਕੇ, ਜਥੇਬੰਦੀ ਤੋਂ ਪਰਾਂ ਹੋ ਕੇ ਆਪਣੀ ਕਲੋਨੀ ਦੇ ਲੋਕਾਂ ਦੀ ਹੱਕ ਦੀ ਆਵਾਜ਼ ਗੱਲ ਕਰ ਰਿਹਾ। ਮੇਰੀ ਕਲੋਨੀ 'ਚ ਗੁਰਦੁਆਰਾ ਸਾਹਿਬ ਨਹੀਂ ਸੀ, ਮੈਂ ਆਪਣੇ ਲੋਕਾਂ ਵਾਸਤੇ ਖੜਾ ਹੋਇਆ, ਆਪਣੀ ਕਲੋਨੀ ਦੇ ਲੋਕਾਂ ਵਾਸਤੇ ਖੜਾ ਆ ਤੇ ਅਖੀਰਲੇ ਸਾਹ ਤੱਕ ਖੜਾ ਰਹਾਂਗਾ। ਜਿਹੜੀ ਤੂੰ ਫਾਂਸੀ ਲਾਉਣੀ ਹੈ ਲਾ ਦੇ ਮੈਨੂੰ। ਡਾਕੂ ਸ਼ੈਰੀ ਕਲਸੀ ਮੁਰਦਾਬਾਦ, ਡਾਕੂ ਸ਼ੈਰੀ ਕਲਸੀ ਮੁਰਦਾਬਾਦ, ਡਾਕੂ ਸ਼ੈਰੀ ਕਲਸੀ ਮੁਰਦਾਬਾਦ, ਲੁਟੇਰਾ ਸ਼ੈਰੀ ਕਲਸੀ ਮੁਰਦਾਬਾਦ, ਚੋਰ ਸ਼ੈਰੀ ਕਲਸੀ ਮੁਰਦਾਬਾਦ, ਚੋਰ ਸ਼ੈਰੀ ਕਲਸੀ ਮੁਰਦਾਬਾਦ, ਡਾਕੂ ਡਾਕੂ ਸ਼ੈਰੀ ਕਲਸੀ ਮੁਰਦਾਬਾਦ। ਉਤਰੋ ਸਾਰੇ, ਉਤਰੋ ਉਤਰੋ। ਡਾਕੂ ਸ਼ੈਰੀ ਕਲਸੀ
ਕੋਈ ਇਹਨਾਂ ਨੇ ਦੇਖੋ ਲੇਡੀ ਪੁਲਿਸ ਨੇ ਦੇਖੋ ਕੋਈ ਪੁਲਿਸ
ਬੋਲੋ ਬੋਲੋ। ਇਹੋ ਜਿਹਾ ਗੰਦਾ, ਇਹੋ ਜਿਹਾ ਗੰਦਾ, ਇਹ
ਓਏ ਲੇਡੀ ਪੁਲਿਸ ਕਹੀਂ ਖੜੀ ਹੈ।
ਇਹਨੂੰ ਕਹੋ, ਇਹਨੂੰ ਜਿਹੜਾ ਆਪਣੀ ਮਾਂ ਦਾ ਨਹੀਂ, ਜਿਹੜਾ ਆਪਣੀ ਮਾਂ ਦਾ ਨਹੀਂ।
ਤੇਰੀ ਮਾਂ।